ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤੁਹਾਨੂੰ ਤਾਜੀ ਸੂਈ ਬੈੜ ਦਿਖਾਉਣੇ ਆ, ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕੀਤੀ ਆ। ਤੇ ਬੱਚਾ ਇਹਦੇ ਮਗਰ ਆ ਗਿਆ ਬੱਸੀ। ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਛੇਵਾਂ ਦਿਨ ਆ ਬਾਈ ਸੂਈ ਨੂੰ ਜੀ।
ਛੇਵਾਂ ਦਿਨ ਹੋ ਗਿਆ ਬਾਈ ਅੱਜ ਸੂਈ ਨੂੰ। ਤੇ ਕਿੰਨਾ ਬੋਲਾ ਕਹਿ ਲਈਏ ਜਾਂ ਬਾਈ ਦੁੱਧ ਕਹਿ ਲਈਏ ਰੈਡੀ ਆ ਇਸ ਟਾਈਮ ਇਹਦੇ ਥੱਲੇ?
ਚੌਵੀ ਪੱਚੀ ਲੀਟਰ ਤਿਆਰ ਆ ਜੀ ਹੁਣ।
ਠੀਕ ਆ ਬਾਈ ਕਹਿੰਦਾ ਭਾਵੇਂ ਬਾਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਤੇ ਠੰਡੀ ਸੀਲ ਜੇ ਗੱਲ ਕਰੀਏ ਬਾਈ ਕਹਿੰਦਾ ਫੁੱਲ, ਹੱਥੀਂ ਬਾਈ ਚਵਾਈ ਕਰਦੇ, ਬਾਕੀ ਮਸ਼ੀਨ ਤੇ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਥਣ ਆ ਗਿਆ। ਨਾੜਾਂ ਨੂੜਾਂ ਬਾਈ ਦੇਖ ਸਕਦੇ ਹੋ, ਬਹੁਤ ਚੰਗੀਆਂ ਨੇ।
ਆ ਬੱਚੀ ਦਿਖਾ ਦਿਓ ਜੀ, ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਠੀਕ ਆ, ਚੰਗਾ ਬਾਈ ਨੇ ਸੀਮਨ ਭਰਾਇਆ ਸੀਗਾ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਡੈਨਮਾਰਕ ਕਿੰਨੇ ਕਿਹੜੀ ਚਾਲੀ ਇੱਕ ਸੌ ਸੋਲਾਂ ਦੀ ਬਾਈ ਕਹਿੰਦੇ ਬੱਸੀ ਆ।
ਚਾਲੀ ਇੱਕ ਸੌ ਸੋਲਾਂ ਦੀ।
ਤੇ ਮੁੱਲ ਇਹਦਾ ਵੀਰ ਨੇ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ ਰੱਖਿਆ। ਪਿੰਡ ਬਾਈ ਆਪਣਾ ਵਾਂਦਰ ਹਨਾ, ਤੇ ਜ਼ਿਲ੍ਹਾ ਇਹਨੂੰ ਬਾਘਾ ਪੁਰਾਣਾ।
ਹਾਂਜੀ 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 ਬਾਈ ਜੇਰ ਦੀ ਵੀਡੀਓ ਸਾਰੀ ਬਰਾਬਰ ਪਈ ਆ ਆਪਣੇ ਕੋਲ, ਸਾਰਾ ਕੋਈ ਵੀ ਦੇਖ ਸਕਦਾ ਜੀ।
ਠੀਕ ਆ ਬਾਈ, ਜੇਰ ਵਗੈਰਾ ਦੀ ਬਾਈ ਕਹਿੰਦਾ ਵੀਡੀਓ ਆਪਣੇ ਕੋਲ ਪ੍ਰੋਪਰ ਪਈ ਹੈ, ਜੇ ਕੋਈ ਵੀਰ ਆਊਗਾ ਮੰਨ ਕੇ ਚੱਲੋ ਵੀ ਜੇਰ ਦੀ ਵੀਡੀਓ ਦੇਖ ਸਕਦਾਗਾ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦੋ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਵਾਂਦਰੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹੂੰ ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। ਸਤਾਨਵੇਂ ਅੱਠ ਸੌ ਛੇ ਜੀ, ਜ਼ੀਰੋ ਜ਼ੀਰੋ ਤਿੰਨ ਸੌ ਇੱਕ ਜੀ।
ਠੀਕ ਹੈ।
ਹਾਂਜੀ।